ਥੈਲੇ ਭਰ ਭਰ ਲਿਜਾ ਰਹੇ ਲੋਕ ਕੱਪੜੇ। ਸਿਮਰਨ ਟੈਕਸਟਾਈਲ ਮੌੜ ਮੰਡੀ ਵਾਲੇ ਨੇ ਲਾਤੀ ਜੀ ਵਿਆਹ ਸ਼ਾਦੀਆਂ ਵਾਲੇ ਕੱਪੜਿਆਂ ਦੇ ਉੱਤੇ ਸਪੈਸ਼ਲ Sale.
ਕਰੇਬ ਦਾ ਸੂਟ ਹੈ, ਚਨੂਨ ਦੀ ਚੁੰਨੀ ਨਾਲ ਹੈ, ਸਾਰਾ ਗੋਲਡਨ ਵਰਕ ਨਾਲ ਪੂਰਾ ਹੈਵੀ ਸੂਟ ਹੈ।
ਆ
ਰੰਗ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ। ਆਹ ਦੇਖੋ, ਜਿਵੇਂ ਇੱਕ ਆਹ ਡਿਜ਼ਾਈਨ ਆ ਗਿਆ, ਪੂਰਾ ਹੈਵੀ ਇਹ ਵੀ ਡਿਜ਼ਾਈਨ ਹੈ ਜੀ, ਸਾਰਾ ਗੋਲਡਨ ਵਰਕ ਆ ਗਿਆ। ਵਿਆਹ ਸ਼ਾਦੀ ਵਾਲੇ ਸੂਟ ਹੈ।
ਬਿਲਕੁਲ ਜੀ,
ਸੂਟ ਇਹ ਅੱਠ ਅੱਠ ਨੌ ਨੌ ਸੌ ਦੀ ਰੇਂਜ 'ਚ ਵੀਰ ਜੀ ਵਿਕਦੇ ਆ। ਇਹ ਚਾਰ ਸੌ ਰੁਪਏ ਰੇਂਜ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ ਹੁਣ। ਤੇ ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਸ਼ਿਮਰ ਦਾ ਸੂਟ ਹੈ, ਗੋਲਡਨ ਵਰਕ ਹੋਇਆ, ਆਲ ਓਵਰ ਸੂਟ ਹੈ ਤੇ ਨਾਲ ਦਾ ਹੀ ਸ਼ਿਮਰ ਦਾ ਦੁਪੱਟਾ ਹੈ। ਦੁਪੱਟਾ ਵੀ ਪੂਰਾ ਵਧੀਆ, ਸੂਟ ਵੀ ਪੂਰਾ ਵਧੀਆ ਤੇ ਰੇਟ ਵੀਰ ਜੀ ਆਉਣਾ ਸਿਰਫ ਸਾਢੇ ਚਾਰ ਸੌ ਰੁਪਏ 'ਚ। ਡਿਜ਼ਾਈਨ ਵਗੈਰਾ ਵੀ ਪੂਰੇ ਵਧੀਆ ਜੀ ਤੇ ਕਲਰ ਵੀ ਪੂਰੇ ਉੱਠਵੇਂ ਰੰਗ। ਇਸ ਤੋਂ ਵੀਰ ਜੀ ਆਹ ਦੇਖੋ, ਮਸਲੀਨ ਦਾ ਸੂਟ ਹੈ ਜੀ, ਸਾਰੇ ਫਰੰਟ ਤੇ ਆਊਗਾ ਵਰਕ।
ਕੀ ਬਾਤ ਹੈ। ਅੱਛਾ, ਕੰਟਰਾਸਟ ਵੀ ਬੜੀ ਸੋਹਣੀ ਆ ਗਈ ਨਾ ਇਹਦੀ।
ਹਾਂਜੀ ਵੀਰ ਜੀ, ਬ੍ਰਾਈਟ ਕਲਰ ਨੇ ਸਾਰੇ, ਕੰਟਰਾਸਟ ਵੀ ਪੂਰੀ ਵਧੀਆ, ਸੂਟ ਵੀ ਪੂਰਾ ਵਧੀਆ,
ਅੱਛਾ, ਸਾਰੇ ਦੁਪੱਟੇ ਵੀ ਨਾਲ ਮਤਲਬ ਐ ਵਰਕ ਵਾਲੇ ਨਾ ਪੂਰੇ।
ਪੂਰੇ ਹੈਵੀ ਦੁਪੱਟੇ ਨੇ ਤੇ ਕਲਰ ਵੀ ਬੜੇ ਵਧੀਆ। ਦੇਖੋ ਉੱਠਵੇਂ ਰੰਗ ਨੇ, ਆਹ ਦੇਖੋ ਕਲਰ ਦੇਖੋ ਕਿੱਡੇ ਵਧੀਆ, ਨਾਲ ਮਸਲੀਨ ਦਾ ਦੁਪੱਟਾ ਤੇ ਸੂਟ ਦਾ ਰੇਟ ਆਉਣੇ ਸਿਰਫ ਚਾਰ ਸੌ ਅੱਸੀ ਰੁਪਏ ਦਾ।
ਜੀ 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 ਵੀਰ ਜੀ, ਇੱਕ ਵਾਰੀ ਦੇਖ ਲਓ ਯਾਰ, ਐਡੇ ਹੈਵੀ ਦੁਪੱਟੇ, ਐਡੇ ਹੈਵੀ ਸੂਟ ਅੱਠ ਨੌ ਸੌ ਤੋਂ ਘੱਟ ਨਹੀਂ ਮਿਲਦੇ, ਤੁਸੀਂ ਚਾਰ ਸੌ ਅੱਸੀ 'ਚ ਦੇਣ ਲੱਗੇ ਹੋ।
ਚਾਰ ਸੌ ਅੱਸੀ ਰੁਪਏ ਦੇ ਵਿੱਚ ਦਵਾਂਗੇ ਜੀ। ਆਹ ਦੇਖੋ, ਡਿਜ਼ਾਈਨ ਵੀ ਬੜੇ ਵਧੀਆ ਨੇ।
ਓਹ, ਕਿਆ ਹੀ ਬਾਤ ਹੈ ਜੀ।
ਸਾਡੇ ਤਾਂ ਸਿੱਧੇ ਉੱਪਰ ਰੇਟ ਲਿਖੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਇੱਕ ਅੱਖਰ ਮੂਹਰਲਾ ਕੱਟੋ ਮਗਰ ਰੇਟ ਹੀ ਹੈ।
ਹਾਂ ਹਾਂ ਹਾਂ, ਵਾਹ ਜੀ ਵਾਹ, ਕਿਆ ਬਾਤ ਹੈ।
ਆਹ ਦੇਖੋ ਜੀ, ਚਾਰ ਸੌ ਅੱਸੀ,
ਮਤਲਬ ਇਹ ਨਹੀਂ ਕੋਈ ਰੇਟ ਘੱਟ ਹੈ ਤਾਂ ਕੋਈ ਸਫਾਈ 'ਚ ਕਮੀ ਹੋਏਗੀ, ਐ ਜ਼ਬਰਦਸਤ ਕੁਆਲਿਟੀ ਆਣੀ ਹੈ ਜੀ।
ਪੂਰੇ ਵਧੀਆ ਡਿਜ਼ਾਈਨ ਆਉਣਗੇ ਜੀ। ਆਹ ਦੇਖੋ, ਸਾਰੇ ਆ ਇਸ ਰੇਟ 'ਚ ਹੀ ਮਸਲੀਨ ਦੇ।
ਜੀ ਜੀ
ਇਸ ਤੋਂ ਵੀ ਜੀ ਤੁਹਾਨੂੰ ਇੱਕ ਆਹ ਦਿਖਾਉਂਦੇ ਆ, ਰਾਇਲ ਬਲੂ ਦੇ ਵਿੱਚ ਸੂਟ ਆਇਆ ਜੀ, ਪੂਰਾ ਹੈਵੀ ਸੂਟ ਹੈ। ਇਹ ਫੋਟੋ ਵਾਲੇ ਡਿਜ਼ਾਈਨ ਆਣਗੇ।
ਓਕੇ। ਅੱਛਾ, ਜਿਹਨੂੰ ਆਪਾਂ ਕਹਿੰਦੇ ਬੁਟੀਕਾਂ ਵਾਲੇ ਪੀਸ ਆ ਗਏ।
ਇਹ ਦੇਖੋ ਜੀ। ਹਾਂਜੀ, ਇਹਨਾਂ ਦੇ ਵਿੱਚ ਨਾ ਡਿਜ਼ਾਈਨ ਕਾਫੀ ਆਉਂਦੇ, ਜਿਵੇਂ ਇਹਦੇ ਵਿੱਚ ਦੇਖੋ ਜੀ, ਰੋਜ਼ ਨਵੇਂ ਡਿਜ਼ਾਈਨ ਆਉਂਦੇ ਰਹਿੰਦੇ ਆ। ਆਹ ਵਿਕਿਆ, ਇਹਦੇ ਵਿੱਚ ਹੋਰ ਆ ਗਿਆ।
ਬਿਲਕੁਲ। ਹਾਂ ਹਾਂ ਹਾਂ
ਠੀਕ ਹੈ ਜੀ, ਇਸ ਤਰ੍ਹਾਂ ਜਿਵੇਂ ਫੋਟੋ ਵਾਲੇ ਪੀਸ ਬਣਦੇ ਨੇ।
ਜੀ ਜੀ
ਇਹ ਵੀ ਜੀ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਦੇ ਸੂਟ ਵਿਕਦੇ ਨੇ।
ਬਿਲਕੁਲ।
ਇਹ ਸਾਢੇ ਛੇ ਸੌ ਰੁਪਏ ਦੇ ਰੇਂਜ 'ਚ ਲੱਗਣੇ। ਇਸ ਤੋਂ ਵੀ ਜੀ ਆਹ ਦੇਖੋ, ਪਿਓਰ ਜਾਮ ਕਾਟਨ ਦਾ ਸੂਟ ਹੈ। ਜਿਵੇਂ ਕੋਈ ਕਹਿੰਦੇ ਨਾ ਕਿ ਪਾਰਟੀ ਵੇਅਰ ਸੂਟ ਹੋਵੇ, ਬਿਨਾਂ ਲਾਈਨਿੰਗ ਤੋਂ ਬਣੇ, ਪਿਓਰ ਦੀ ਚੁੰਨੀ ਨਾਲ ਹੋਵੇ ਤੇ ਕਲਰ ਵਗੈਰਾ ਵੀ ਪੂਰੇ ਵਧੀਆ ਰੰਗ ਨੇ।
ਹਾਂਜੀ ਹਾਂਜੀ, ਕਿਆ ਬਾਤ ਹੈ। ਮਤਲਬ ਐ ਖਿੜਵੇਂ ਰੰਗ ਆ ਗਏ ਸਾਰੇ ਹੀ।
ਹਾਂਜੀ, ਸੂਟ ਵੀਰ ਜੀ ਬਾਰਾਂ ਸੌ ਤੇਰਾਂ ਸੌ ਐ ਰੇਂਜ 'ਚ ਸੂਟ ਵਿਕਦੇ ਆ, ਪਿਓਰ ਦੀਆਂ ਚੁੰਨੀਆਂ ਆਉਣਗੀਆਂ ਨਾਲ।
ਜੀ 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 ਬਿਲਕੁਲ ਬਿਲਕੁਲ ਜੀ।
ਆਹ ਦੇਖੋ ਵੀਰ ਜੀ, ਮੈਂ ਤੁਹਾਨੂੰ ਇਹਨਾਂ ਦੇ ਡਿਜ਼ਾਈਨ ਤੇ ਕਲਰ ਦੋਨੇ ਹੀ ਦਿਖਾਨਾ।
ਜੀ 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 ਹਾਂ ਹਾਂ, ਵਾਹ ਜੀ ਵਾਹ।
ਦੋ ਡਿਜ਼ਾਈਨ ਥੱਲੇ ਆ ਗਏ ਜੀ, ਇੱਕ ਆਹ ਦੇਖੋ ਜੀ, ਆਹ ਡਿਜ਼ਾਈਨ ਆ ਗਿਆ, ਇੱਕ ਆਹ ਡਿਜ਼ਾਈਨ ਆ ਗਿਆ।
ਹਾਂ ਹਾਂ ਜੀ ਜੀ
ਤੇ ਰੇਂਜ ਆਉਣੀ ਵੀਰ ਜੀ ਸਿਰਫ ਸੱਤ ਸੌ ਅੱਸੀ ਰੁਪਏ ਦਾ ਸੂਟ, ਸੱਤ ਸੌ ਅੱਸੀ
ਸਿਰਫ ਸੱਤ ਸੌ ਅੱਸੀ। ਇਹ ਹਿਸਾਬ ਨਾਲ ਭਾਈ ਮਤਲਬ ਵਿਆਹ ਸ਼ਾਦੀ ਦਾ ਜਿਹਨੇ ਕੱਪੜਾ ਲੈਣਾ, ਲੱਖ ਰੁਪਏ ਦਾ ਕੱਪੜਾ ਤੀਹ ਪੈਂਤੀ ਹਜ਼ਾਰ ਚ ਬਣ ਜਾਣਾ।
ਬਣ ਜਾਏਗਾ ਜੀ, ਆਰਾਮ ਨਾਲ ਬਣ ਜਾਏਗਾ।
ਵਾਹ।
ਇੱਕ ਆਹ ਦੇਖੋ ਜੀ, ਬਨਾਰਸੀ ਸਿਲਕ ਦਾ ਸੂਟ ਹੈ, ਵਰਕ ਵੀ ਬੜਾ ਵਧੀਆ ਹੈਗਾ ਤੇ ਨਾਲ ਇਹਦੇ ਨਾਲ ਨਾ ਆਹ ਦੁਪੱਟਾ ਪਿਓਰ ਬਨਾਰਸੀ ਦਾ।
ਅੱਛਾ, ਇਹ ਬਨਾਰਸੀ ਵਾਲਾ ਅੱਜ ਕੱਲ੍ਹ ਬਹੁਤ ਚੱਲਦਾ ਨਾ ਭਾਜੀ।
ਹਾਂਜੀ ਵੀਰ ਜੀ, ਸਦਾਬਹਾਰ ਆਈਟਮ ਹੈ ਇਹ।
ਜੀ ਜੀ ਬਿਲਕੁਲ ਜੀ।
ਇਹ ਵੀਰ ਜੀ ਸਿਰਫ ਆਪਾਂ ਨੂੰ ਅੱਠ ਸੌ ਰੁਪਏ ਰੇਂਜ ਸੂਟ ਲੱਗਣਾ।
ਇਹ ਭਾਜੀ ਮੇਰੇ ਹਿਸਾਬ ਨਾਲ ਬਾਰਾਂ ਪੰਦਰਾਂ ਸੌ ਤੋਂ ਘੱਟ ਨਹੀਂ ਮਿਲਦਾ ਬਾਜ਼ਾਰ 'ਚ।
ਨਹੀਂ ਮਿਲਦਾ ਜੀ, ਨਹੀਂ, ਪੂਰਾ ਅੱਠ ਸੌ ਰੁਪਏ ਦਾ।
ਆਪਾਂ ਸੱਤ ਸੌ, ਅੱਛਾ ਪੂਰੇ ਅੱਠ ਸੌ ਰੁਪਏ ਦੇਣਾ ਆਪਾਂ। ਕਿਆ ਬਾਤ ਹੈ ਜੀ।
ਹਾਂਜੀ, ਆਹ ਦੇਖੋ, ਕਲਰ ਵੀ ਬੜੇ ਵਧੀਆ ਹੈਗੇ।
ਜੀ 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 ਵਾਹ ਜੀ ਵਾਹ, ਬਾਰਾਂ ਤੇਰਾਂ ਰੰਗ ਆ ਜਾਣਗੇ ਇੱਥੇ।
ਆਹ ਦੇਖੋ ਜੀ, ਇਹਦੇ ਵਿੱਚ ਬਾਰਾਂ ਤੇਰਾਂ ਰੰਗ ਤੁਹਾਨੂੰ ਮਿਲ ਜਾਣਗੇ, ਮਿਲ ਜਾਣਗੇ ਜੀ, ਤੇ ਸਿਰਫ ਅੱਠ ਸੌ ਰੁਪਏ ਰੇਂਜ 'ਚ ਲੱਗਣਾ।
ਕਿਆ ਬਾਤ ਹੈ ਜੀ।
ਇੱਕ ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਸ਼ਿਮਰ ਦਾ ਸੂਟ ਹੈ, ਪੂਰਾ ਹੈਵੀ ਆਏਗਾ ਕੰਮ, ਪੂਰਾ ਫਰੰਟ ਭਰ ਹੈ।
ਹਾਂ ਹਾਂ ਜੀ ਜੀ ਬਿਲਕੁਲ ਜੀ। ਓਹ ਵਾਹ ਜੀ ਵਾਹ, ਜ਼ਬਰਦਸਤ ਚੀਜ਼।
ਆਹ ਦੇਖੋ ਜੀ, ਤੇ ਨਾਲ ਆਊਗਾ ਪੂਰਾ ਹੀ ਹੈਵੀ ਦੁਪੱਟਾ।
ਜੀ ਜੀ। ਅੱਛਾ, ਦੁਪੱਟੇ ਵੀ ਕੋਈ ਛੋਟੇ ਮੋਟੇ ਨਹੀਂ, ਇਹ ਨਹੀਂ ਵੀ ਮਤਲਬ ਰੇਟ ਘੱਟ ਹੈ ਤੇ ਦੁਪੱਟੇ ਛੋਟੇ ਲਾ ਦਈਏ ਕਿਤੇ।
ਨਾ ਨਾ ਜੀ, ਢਾਈ ਢਾਈ ਮੀਟਰ ਦੇ ਦੁਪੱਟੇ, ਪੂਰੇ ਖੁੱਲੇ ਡੁੱਲੇ ਦੁਪੱਟੇ ਆ, ਕੰਮ ਦੇਖੋ ਪੂਰਾ ਭਰ ਹੈ।
ਜੀ ਜੀ ਜੀ
ਤੇ ਵੀਰ ਜੀ ਰੇਟ ਆਉਣਾ ਇਹਦਾ ਸਿਰਫ ਛੇ ਸੌ ਰੁਪਏ ਦਾ। ਇੱਕ ਆਹ ਦੇਖੋ, ਹੁਣ ਥੋੜਾ ਜਿਹਾ ਆਪਾਂ ਉੱਪਰ ਕਿੰਨੀ ਚੱਲਦੇ ਹਾਂ।
ਹਾਂ
ਆਹ ਦੇਖੋ, ਕਰੇਪ ਦਾ ਸੂਟ ਹੈ ਜੀ।
ਅੱਛਾ, ਇਹ ਆ ਗਿਆ ਆਈਸਕ੍ਰੀਮ ਚਾਟ ਦੇ ਵਿੱਚ ਨਾ ਜੀ?
ਹਾਂਜੀ ਵੀਰ ਜੀ, ਆਈਸਕ੍ਰੀਮ ਚਾਟ ਦਾ ਸੂਟ ਆ ਗਿਆ।
ਬਿਲਕੁਲ ਜੀ।
ਸਾਰਾ ਫਰੰਟ ਹੈਵੀ ਆਊਗਾ।
ਉਹ ਭਾਜੀ, ਇਹ ਤਾਂ ਸਫਾਈ ਬੜੀ ਜ਼ਬਰਦਸਤ ਹੈ ਯਾਰ।
ਬਹੁਤ ਸੋਹਣੀ ਸਫਾਈ ਵਾਲੀ ਚੀਜ਼ ਹੈ, ਸੋਫਿਸਟੀਕੇਟਡ ਜਿਹਾ ਸੂਟ ਆ ਗਿਆ।
ਜੀ ਜੀ। ਹਾਂ ਹਾਂ।
ਨਾਲ ਆਊਗਾ ਦੁਪੱਟਾ, ਉਹ ਵੀ ਵਰਕ ਵਾਲਾ।
ਬਿਲਕੁਲ। ਜੀ ਜੀ।
ਇਹ ਵੀਰ ਜੀ ਨੌ ਸੌ ਅੱਸੀ ਰੁਪਏ ਰੇਂਜ ਸੂਟ ਲੱਗਣਾ,
ਹੂੰ, ਇਹ ਨੌ ਸੌ ਅੱਸੀ ਰੁਪਏ ਦੇਣਾ ਹੁਣ ਭਾਜੀ ਸਿਰਫ?
ਨੌ ਸੌ ਅੱਸੀ ਰੁਪਏ ਦਾ।
ਕਿਆ ਬਾਤ ਹੈ ਜੀ।
ਕਲਰ ਚਾਰਟ ਇਹਦੇ ਵੀ ਬਹੁਤ ਸੋਹਣੇ ਹੈ ਜੀ। ਦੇਖੋ ਜਿਵੇਂ ਪਿੰਕ ਲੈਮਨ ਚਾਰਟ ਆ ਜਾਏਗਾ, ਸੋਹਣੇ ਸੋਹਣੇ ਕਲਰ ਹੈ ਤੇ ਸਾਰੇ ਹਰ ਤਰ੍ਹਾਂ ਦੇ ਦੇਖੋ ਜੀ ਆਪਾਂ ਪਾ ਸਕਦੇ ਆਂਗੇ।
ਹਾਂ ਵਾਹ ਜੀ ਵਾਹ। ਹੂੰ ਹੂੰ। ਵਾਹ ਜੀ।
ਆਹ ਦੇਖੋ ਜੀ,
ਓਹ ਕਿਆ ਬਾਤ ਹੈ ਜੀ।
ਇਸ ਤੋਂ ਵੀਰ ਜੀ ਆਹ ਦੇਖੋ, ਹੈਂਡ ਵਰਕ ਦੇ ਨਾਲ ਨਾਲ ਮੋਤੀ ਵਰਕ ਵੀ ਇਹਦੇ ਵਿੱਚ ਹੈ ਤੇ ਪੂਰਾ ਫਰੰਟ ਹੈਵੀ ਹੈ, ਬਾਜੂ ਹੈਵੀ ਹੈ, ਪੂਰਾ ਹੈਵੀ ਸੂਟ ਹੈ।
ਬਿਲਕੁਲ ਜੀ।
ਠੀਕ ਹੈ ਜੀ, ਫੁੱਲ ਚਨੂਨ ਦਾ ਦੁਪੱਟਾ, ਦੁਪੱਟਾ ਵੀ ਪੂਰਾ ਹੈਵੀ ਹੈ। ਆਹ ਦੇਖੋ ਵੀਰ ਜੀ, ਆਹ ਆਊਗਾ ਦੁਪੱਟਾ,
ਬਿਲਕੁਲ। ਓਹ ਕਿਆ ਹੀ ਬਾਤ ਹੈ ਜੀ।
ਪੂਰਾ ਹੈਵੀ ਦੁਪੱਟਾ, ਸੂਟ ਵੀ ਪੂਰਾ ਟੋਰੀ ਹੈ ਜੀ।
ਬਿਲਕੁਲ ਜੀ। ਹਾਂ,
ਇਹ ਵੀ ਜੀ ਸਿਰਫ ਬਾਰਾਂ ਸੌ ਰੁਪਏ ਰੇਂਜ ਹੈ। ਸਾਰੇ ਇਹਦੇ ਵਿੱਚ ਆਹ ਕਲਰ ਨੇ, ਸਾਰੇ ਨਵੇਂ ਨਵੇਂ ਕਲਰ ਆਏ ਆ, ਪੂਰੇ ਸੋਹਣੇ ਖਿੜਵੇਂ ਖਿੜਵੇਂ ਰੰਗ ਹੈ ਜੀ।
ਮਤਲਬ ਸਾਰੇ ਖਿੜਵੇਂ ਰੰਗ ਆਣਗੇ ਨਾ ਜੀ?
ਇੱਕ ਵੀਰ ਜੀ ਆਹ ਦੇਖੋ, ਇਹਨਾਂ ਦੇ ਵਿੱਚ ਡਿਜ਼ਾਈਨ ਜਿਵੇਂ ਨਾ ਕਾਫੀ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਜਿਹੜੀ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਦੀ ਰੇਂਜ 'ਚ ਨਾ ਕਾਫੀ ਡਿਜ਼ਾਈਨ ਹੈ, ਇਸ ਤੋਂ ਮਹਿੰਗੀ 'ਚ ਵੀ ਕਾਫੀ ਡਿਜ਼ਾਈਨ ਹੈ।
ਹਾਂ ਹਾਂ। ਬਿਲਕੁਲ ਜੀ। ਕਿਆ ਬਾਤ ਹੈ ਜੀ।
ਆਹ ਦੇਖੋ, ਆਹ ਵਰਕ ਵੀ ਦੇਖੋ ਕਿੱਡਾ ਸੋਹਣਾ ਹੋਇਆ।
ਓਹ ਇਹ ਇਹ ਭਾਜੀ ਵਰਕ ਮਤਲਬ ਇਹ ਗਲਾਸ ਵਰਕ ਵਾਲਾ ਵਰਕ ਆ ਗਿਆ ਨਾ, ਸ਼ਾਈਨ ਕਰਦਾ ਹੋਇਆ ਜਿੱਦਾਂ।
ਹਾਂਜੀ ਵੀਰ ਜੀ, ਡਿਜ਼ਾਈਨਰ ਜੇ ਪੀਸ ਹੈ ਤੇ ਪੂਰਾ ਹੈਵੀ ਦੁਪੱਟਾ।
ਜੀ ਜੀ।
ਇਹ ਵੀ ਬਾਰਾਂ ਸੌ ਵੀਹ ਰੁਪਏ ਦਾ ਸੂਟ ਹੈ।
ਇਹ ਵੀ ਬਾਰਾਂ ਸੌ ਵੀਹ ਰੁਪਏ 'ਚ ਹੀ ਦੇਣਾ ਜੀ।
ਹਾਂ, ਫੁੱਲ ਚਨੂਨ ਦੇ ਦੁਪੱਟੇ ਨਾਲ ਆ ਗਿਆ। ਇਹ ਜੀ ਆਹ ਦੇਖੋ, ਪਿਓਰ ਸ਼ਿਮਰ ਦਾ ਸੂਟ ਹੈ, ਸਿਲਕ ਦੀ ਸਲਵਾਰ ਦੇ ਨਾਲ, ਸਾਰਾ ਫਰੰਟ ਆਊਗਾ ਵਰਕ ਵਾਲਾ ਇਹਦਾ, ਪੂਰਾ ਹੈਵੀ ਡਿਜ਼ਾਈਨ ਹੈ ਜੀ।
ਜੀ ਜੀ ਜੀ। ਇਹ ਭਾਜੀ ਵੱਡੇ ਵੱਡੇ ਬੁਟੀਕਾਂ ਤੇ ਮੇਰੇ ਹਿਸਾਬ ਨਾਲ ਪੱਚੀ ਸੌ ਤਿੰਨ ਹਜ਼ਾਰ 'ਚ ਵਿਕਦੇ ਹੋਣੇ ਸੂਟ ਤਾਂ ਨਾ ਜੀ?
ਵਿਕਦੇ ਆ ਜੀ, ਵਿਕਦੇ ਆ।
ਹਾਂ।
ਇਹ ਚ ਆਹ ਦੇਖੋ, ਆਹ ਦੁਪੱਟਾ ਆ ਗਿਆ, ਪੂਰਾ ਹੈਵੀ ਦੁਪੱਟਾ, ਸੂਟ ਦੀ ਕੁਆਲਿਟੀ ਵੀ ਪੂਰੀ ਵਧੀਆ ਜੀ।
ਓਏ ਹੋਏ, ਕਿਆ ਬਾਤ ਹੈ। ਜੀ ਜੀ। ਬਿਲਕੁਲ ਜੀ।
ਠੀਕ ਹੈ ਜੀ, ਸੂਟ ਵੀ ਜੀ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜ 'ਚ ਵਿਕਦੇ ਆ।
ਬਿਲਕੁਲ ਜੀ।
ਇਹ ਆਪਾਂ ਚੌਦਾਂ ਸੌ ਰੁਪਏ ਰੇਂਜ ਸੂਟ ਲਾਉਣੇ ਜੀ,
ਇਹ ਆਪਾਂ ਹੁਣ ਚੌਦਾਂ ਸੌ ਰੁਪਏ ਦੇਣਾ ਭਾਜੀ ਇਹ ਵਾਲਾ?
ਚੌਦਾਂ ਸੌ ਰੁਪਏ 'ਚ। ਹਾਂਜੀ, ਇਹ 'ਚ ਵੀ ਜੀ ਚਾਰ ਰੰਗ ਆਉਣਗੇ ਤੇ ਡਿਜ਼ਾਈਨ ਮਿਲ ਜਾਣਗੇ ਜੀ।
ਕਿਆ ਬਾਤ ਹੈ। ਇਹ 'ਚ ਕਿੰਨੇ ਕੁ ਰੰਗ ਆਣਗੇ ਭਾਜੀ? ਅੱਛਾ ਜੀ। ਡਿਜ਼ਾਈਨ ਵੀ ਅਲੱਗ-ਅਲੱਗ ਮਿਲਣਗੇ।
ਆਹ ਦੇਖੋ ਜੀ, ਇਹਦੇ ਨਾਲ ਨਾ ਬਾਟਮ ਵਰਕ ਵੀ ਹੈ।
ਹਾਂ ਹਾਂ।
ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਆਹ ਬਾਟਮ ਤੇ ਵੀ ਵਰਕ ਆਊਗਾ ਇਹਦੇ, ਆਹ ਬਾਟਮ ਵਰਕ ਨਾਲ ਤਕਰੀਬਨ ਤੁਹਾਨੂੰ ਬਾਟਮ ਵਰਕ ਇਹਨਾਂ ਦੇ ਨਾਲ ਮਿਲ ਜੇਗੀ ਜੀ, ਤੁਹਾਨੂੰ ਵਧੀਆ ਸੂਟਾਂ ਦੇ ਸਾਰਿਆਂ ਦੀ ਮਿਲ ਜੂਗੀ।
ਓਕੇ। ਹਾਂਜੀ ਹਾਂਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਜੀ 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 ਜੀ।
ਡਿਜ਼ਾਈਨ ਇਹਨਾਂ ਦੇ ਵਿੱਚ ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾਉਣਾ, ਆਹ ਡਿਜ਼ਾਈਨ ਵੀ ਇਹਦੇ ਵਿੱਚ ਹੀ ਹੈ ਜੀ।
ਬਿਲਕੁਲ ਜੀ।
ਇਹ ਵੀ ਚੌਦਾਂ ਸੌ ਰੁਪਏ ਰੇਂਜ 'ਚ ਹੈ, ਇਹਦੇ ਵੀ ਬਾਟਮ ਵਰਕ ਨਾਲ
ਅੱਛਾ ਜੀ। ਇਹ ਤਾਂ ਮੇਰੇ ਹਿਸਾਬ ਨਾਲ ਮਤਲਬ ਡਰੈਸਾਂ 'ਚ ਲੋਕੀ ਕਹਿੰਦੇ ਬਣਾਉਂਦੇ ਆ ਜੀ, ਪੱਚੀ ਸੌ ਤਿੰਨ ਹਜ਼ਾਰ ਲੱਗਦਾ ਹੀ ਲੱਗਦਾ।
ਲੱਗਦਾ ਜੀ, ਲੱਗਦਾ ਚੌਦਾਂ ਸੌ ਰੁਪਏ ਰੇਂਜ 'ਚ ਦੇ ਦਿਆਂਗੇ।
ਇਹ ਆਪਾਂ ਚੌਦਾਂ ਸੌ ਹੀ ਦੇ ਦੇਣੇ ਸਾਰੇ।
ਆਹ ਦੇਖੋ ਹੁਣ ਜਿਵੇਂ ਜੀ ਪਿਓਰ ਨੈਚੁਰਲ ਕਰੇਪ ਤੇ ਕੱਪੜਾ, ਪੂਰਾ ਹੈਵੀ ਸੂਟ ਹੈ, ਬਾਜੂ ਪੂਰੇ ਹੈਵੀ ਹੈ, ਫੁੱਲ ਚਨੂਨ ਦਾ ਹੀ ਦੁਪੱਟਾ, ਦੁਪੱਟਾ ਵੀ ਪੂਰਾ ਵਧੀਆ ਬਣੇ ਜੀ।
ਵਾਹ ਜੀ ਵਾਹ। ਹਾਂ ਹਾਂ। ਬਿਲਕੁਲ ਜੀ। ਕਿਆ ਬਾਤ ਹੈ ਜੀ।
ਜਿਹੜਾ ਆਹ ਵਾਲਾ ਸੂਟ ਹੈ ਵੀਰ ਜੀ, ਆਮ ਹੀ ਸਤਾਈ ਅਠਾਈ ਸੌ ਰੁਪਏ ਸੂਟ ਵਿਕਦਾ, ਇਹ ਸੋਲਾਂ ਸੌ ਅੱਸੀ ਰੁਪਏ ਰੇਂਜ 'ਚ ਲੱਗੂਗਾ ਜੀ।
ਹਾਂ ਹਾਂ।
ਹੁਣ ਜਿਵੇਂ ਆਹ ਪਿਓਰ ਰਾਣੀ ਕਲਰ ਦਾ ਸੂਟ ਆ ਗਿਆ, ਪੂਰਾ ਹੈਵੀ ਫਰੰਟ ਹੈ, ਬਹੁਤ ਸੋਹਣਾ ਸੂਟ ਹੈ
ਬਿਲਕੁਲ ਜੀ। ਵਰਕ ਭਾਜੀ ਦੇਖ ਕੇ ਨਜ਼ਾਰਾ ਆ ਰਿਹਾ ਪੂਰਾ ਤਾਂ।
ਵੀਰ ਜੀ, ਵੇਸ ਵੀ ਬੜਾ ਵਧੀਆ ਲੱਗਿਆ, ਪਿਓਰ ਤੇ ਕੱਪੜਾ ਹੈਗਾ।
ਜੀ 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 ਜੀ।
ਇਹ ਸੂਟ ਆਮ ਹੀ ਵੀਰ ਜੀ ਪੈਂਤੀ ਸੌ ਚਾਰ ਹਜ਼ਾਰ ਦੇ ਵਿਕਦੇ ਆ, ਦੁਪੱਟੇ ਪੂਰੇ ਹੈਵੀ ਆਉਣਗੇ।
ਬਿਲਕੁਲ ਜੀ। ਜੀ ਜੀ।
ਇਹ ਦੋ ਹਜ਼ਾਰ ਤੀਹ ਰੁਪਏ ਦੇ ਜੀ। ਜਿਵੇਂ ਇਹਨਾਂ ਦੇ ਰੰਗ ਤਾਂ ਮਿਲ ਹੀ ਜਾਣਗੇ ਜੀ, ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਜੀ।
ਅੱਛਾ, ਇਹ 'ਚ ਰੰਗ ਵੀ ਅਲੱਗ-ਅਲੱਗ ਆ ਜਾਣਗੇ। ਓਕੇ।
ਆਹ ਦੇਖੋ, ਜਿਵੇਂ ਆਹ ਡਿਜ਼ਾਈਨ ਅਲੱਗ-ਅਲੱਗ ਨੇ ਇਹਨਾਂ ਦੇ ਵਿੱਚ।
ਹਾਂ ਹਾਂ।
ਆਹ ਦੇਖੋ, ਆਹ ਡਿਜ਼ਾਈਨ ਵੀ ਬੜਾ ਭਾਰਾ ਡਿਜ਼ਾਈਨ ਹੈ।
ਵਾਹ ਜੀ ਵਾਹ।
ਆਹ ਦੇਖੋ, ਆਹ ਬਾਜੂ ਵਰਕ ਸਭ ਦੇ ਆਣਗਾ, ਠੀਕ ਹੈ ਜੀ, ਦਬਕੇ ਦਾ ਕੰਮ ਹੋਇਆ ਹੈਗਾ ਬਾਜੂ ਤੇ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ ਜੀ, ਪੂਰਾ ਹੈਵੀ ਫਰੰਟ ਆ ਗਿਆ ਜੀ, ਫੁੱਲ ਚਨੂਨ ਦਾ ਹੀ ਦੁਪੱਟਾ, ਫੋਰ ਸਾਈਡ ਦੁਪੱਟਾ ਆ ਗਿਆ।
ਹਾਂ ਹਾਂ। ਬਿਲਕੁਲ ਜੀ।
ਠੀਕ ਹੈ ਜੀ। ਇਹਨਾਂ ਦੇ ਵਿੱਚ ਨਾ ਆਹ ਦੇਖੋ, ਮੈਂ ਤੁਹਾਨੂੰ ਸਾਰਿਆਂ 'ਚ ਡਿਜ਼ਾਈਨ ਦਿਖਾਉਣਾ।
ਹੂੰ ਹੂੰ ਵਾਹ ਜੀ ਵਾਹ, ਕੀ ਬਾਤ ਹੈ ਜੀ।
ਕਲਰ ਲੈਣੇ ਹੋਣਾ ਦੇਖੋ, ਕੋਈ ਐ ਨਹੀਂ ਹੈ ਕਿ ਸਿੰਗਲ ਸਿੰਗਲ ਪੀਸ ਨਹੀਂ ਹੈਗੇ, ਸੈੱਟ ਵਾਈਜ਼ ਮਾਲ ਆਊਗਾ ਸਾਰਾ ਹੀ।
ਜੀ ਜੀ ਜੀ। ਅੱਛਾ, ਦੁਪੱਟਿਆਂ ਤੇ ਵੀ ਐ ਸੇਮ ਭਰਵਾਂ ਵਰਕ ਆਏਗਾ ਨਾ ਇਹਨਾਂ 'ਚ?
ਪੂਰਾ ਹੈਵੀ ਕੰਮ ਹੈ ਜੀ।
ਜੀ ਜੀ ਜੀ।
ਆਹ ਦੇਖੋ ਜੀ।
ਉਹ ਇੱਕ ਤੋਂ ਇੱਕ ਰੰਗ ਆ ਜਾਏਗਾ ਜੀ।
ਹਾਂਜੀ ਵੀਰ ਜੀ, ਇਸ ਤੋਂ ਬਾਅਦ ਵੀਰ ਜੀ ਤੁਹਾਨੂੰ ਇੱਕ ਆਹ ਦਿਖਾਉਂਦੇ ਹਾਂ, ਜਿਵੇਂ ਹੁਣ ਆਹ ਮੇਨ ਡਿਜ਼ਾਈਨ ਚੱਲਦਾ ਪਿਆ ਹੈਗਾ ਅੱਜ ਕੱਲ੍ਹ, ਪੂਰਾ ਹੈਵੀ ਫਰਕਾਪਤੀ ਦਾ ਡਿਜ਼ਾਈਨ ਹੈ।
ਹਾਂ ਹਾਂ। ਮਾ ਇਹ ਰੰਗ ਵੀ ਬੜਾ ਮਤਲਬ ਬਹੁਤ ਸੋਹਣਾ ਚੱਲ ਰਿਹਾ ਅੱਜ ਕੱਲ੍ਹ ਨਾ ਜੀ।
ਬਹੁਤ ਸੋਹਣੇ ਰੰਗ ਹੈ ਜੀ ਇਹਦੇ, ਸਾਰੇ ਰੰਗ ਹੀ ਸੋਹਣੇ ਆ, ਇਕੱਲਾ ਇਹ ਕਿ ਸਾਰੇ ਰੰਗ ਹੀ ਇਹਦੇ ਪੂਰੇ ਵਧੀਆ ਰੰਗ ਨੇ।
ਓਕੇ। ਵਾਹ ਜੀ ਵਾਹ।
ਆਹ ਦੇਖੋ ਵੀਰ ਜੀ, ਸਾਰਾ ਫਰੰਟ ਹੈਵੀ ਆਊਗਾ।
ਇਹ ਸਾਰਾ ਹੈਂਡ ਵਰਕ 'ਚ ਆ ਗਿਆ ਭਾਜੀ?
ਹਾਂਜੀ ਵੀਰ ਜੀ, ਆਹ ਦੇਖੋ ਜੀ, ਸਾਰਾ ਫਰੰਟ ਆ ਗਿਆ ਜੀ।
ਜੀ ਜੀ।
ਨਾਲ ਇਹਦੇ ਨਾਲ ਆ ਗਈ ਜੀ ਆਹ ਬਾਜੂ, ਨਾਲ ਆ ਗਈ ਜੀ ਸਲਵਾਰ।
ਬਿਲਕੁਲ ਜੀ। ਅੱਛਾ, ਮਤਲਬ ਦੋਨੇ ਹੀ ਆ ਗਏ ਨਾ ਜੀ, ਬਾਜੂ ਵਰਕ ਵੀ ਸਲਵਾਰ ਵੀ।
ਹਾਂਜੀ, ਸਲਵਾਰ ਬਾਜੂ ਦੋਨੇ ਹੀ ਹੈ। ਤੇ ਇਹਦੇ ਨਾਲ ਆ ਗਏ ਜੀ ਨਾਲ ਫੁੱਲ ਚਨੂਨ ਦਾ ਦੁਪੱਟਾ ਤੇ ਪੂਰਾ ਜਾਲ ਦੁਪੱਟਾ।
ਉਹ ਭਰਵਾਂ ਜਿਹਨੂੰ ਆਪਾਂ ਕਹਿ ਦਈਦਾ।
ਆਹ ਦੇਖੋ ਜੀ,
ਉਹ ਕਿਆ ਹੀ ਬਾਤ ਹੈ ਜੀ।
ਪੂਰਾ ਹੈਵੀ ਦੁਪੱਟਾ।
ਜੀ ਜੀ।
ਕਲਰ ਆ ਜਾਣਗੇ ਇਹਦੇ ਵਿੱਚ ਕਾਫੀ।
ਜੀ ਜੀ।
ਸੂਟ ਵੀਰ ਜੀ ਇਹ ਪੰਜ ਪੰਜ ਛੇ ਛੇ ਹਜ਼ਾਰ ਦੀ ਰੇਂਜ ਸੂਟ ਵਿਕਦੇ, ਇਹ ਸਾਢੇ ਸਤਾਈ ਸੌ ਰੁਪਏ ਰੇਂਜ ਹੋਊ,
ਬਿਲਕੁਲ ਜੀ। ਮਤਲਬ ਜਿਹੜਾ ਆਪਾਂ ਕਿਹਾ ਵੀ ਆਪਾਂ ਅੱਧੇ ਤੋਂ ਘੱਟ ਰੇਟਾਂ 'ਚ ਦੇਣੇ ਆ, ਉਹ ਸਾਰੇ ਅੱਧੇ ਤੋਂ ਘੱਟ ਹੀ ਦੇਣੇ ਆ।
ਘੱਟ ਰੇਟਾਂ 'ਚ ਹੀ ਆਉਣਗੇ ਜੀ। ਆਹ ਦੇਖੋ, ਸਾਰੇ ਰੰਗ ਇਹਦੇ ਵਿੱਚ ਮਿਲਣਗੇ, ਸਾਰੇ ਡਿਜ਼ਾਈਨ ਮਿਲਣਗੇ।
ਵਾਹ ਜੀ ਵਾਹ।
ਜਿਵੇਂ ਹੁਣ ਆਹ ਡਿਜ਼ਾਈਨ ਆ ਗਿਆ ਜੀ, ਪੂਰਾ ਸੋਹਣਾ ਡਿਜ਼ਾਈਨ ਹੈ, ਉਵੇਂ ਜਾਲ ਦੁਪੱਟਾ, ਜਾਲ ਸੂਟ ਹੈ, ਕਲਰ ਵੀ ਬੜੇ ਵਧੀਆ ਇਹਦੇ।
ਹਾਂ ਹਾਂ। ਵਾਹ ਜੀ ਵਾਹ, ਸਾਰੇ ਐ ਵਿਆਹ ਸ਼ਾਦੀਆਂ ਲਈ ਖਿੜਵੇ ਰੰਗ ਆ ਗਏ ਜੀ।
ਆਹ ਦੇਖੋ ਜੀ, ਆਹ ਰੰਗ ਦੇਖੋ ਕਿੱਡਾ ਸੋਹਣਾ ਰੰਗ ਹੈ, ਆਹ ਦੁਪੱਟਾ ਜੀ ਨਾਲ।
ਬਿਲਕੁਲ ਜੀ।
ਸਾਰੇ ਡਿਜ਼ਾਈਨਾਂ ਦੇ ਵਿੱਚ ਦੇਖੋ ਜੀ, ਇਹਦੇ ਦਸ ਬਾਰਾਂ ਰੰਗ ਹੈ ਇਹਦੇ ਵਿੱਚ।
ਹਾਂ ਹਾਂ।
ਇਸ ਤੋਂ ਬਾਅਦ ਵੀਰ ਜੀ ਤੁਹਾਨੂੰ ਆਹ ਦਿਖਾਉਣਾ, ਆਹ ਦੇਖੋ, ਜਿਵੇਂ ਹੁਣ ਟਿਸ਼ੂ ਤੇ ਕੋਈ ਕੋਈ ਬਰਬਰੀ ਕੱਪੜਾ ਆ ਗਿਆ, ਕੋਈ ਕਿਵੇਂ ਦਾ ਆ ਗਿਆ, ਕੋਈ ਕਿਵੇਂ ਦਾ ਆ ਗਿਆ, ਸਾਰੇ ਬੇਸ ਹੀ ਤੁਹਾਨੂੰ ਮਿਲ ਜਾਣਗੇ।
ਜੀ ਜੀ। ਹਾਂ ਹਾਂ।
ਤੇ ਰੇਂਜ ਆਹ ਦੇਖੋ, ਮੈਂ ਤੁਹਾਨੂੰ ਸੂਟ ਖੋਲ ਦਿੰਦਾ।
ਜੀ ਜੀ।
ਇਸ ਤਰ੍ਹਾਂ ਦੇ ਡਿਜ਼ਾਈਨ ਸਾਡੇ ਕੋਲ ਕਾਫੀ ਹੁੰਦੇ ਨੇ।
ਬਿਲਕੁਲ ਜੀ।
ਹੁਣ ਕੋਈ ਆਹ ਦੇਖੋ, ਹੁਣ ਜਿਵੇਂ ਆਹ ਪੀਸ ਹੈ, ਪਿਸਟਲ ਚਾਰਟ ਆਊਗਾ, ਠੀਕ ਹੈ।
ਹਾਂ ਹਾਂ। ਬਿਲਕੁਲ ਜੀ।
ਕੋਈ ਇਹਤੇ ਕੋਈ ਚਾਰ ਹਜ਼ਾਰ ਖਰਚਣ ਦੀ ਲੋੜ ਨਹੀਂ, ਕੋਈ ਪੰਜ ਹਜ਼ਾਰ ਖਰਚਣ ਦੀ ਲੋੜ ਨਹੀਂ।
ਹਾਂ
ਇਹ ਚੌਵੀ ਸੌ ਰੁਪਏ ਦਾ ਸੂਟ ਹੈ। ਹੁਣ ਆਹ ਸੂਟ ਹੈ ਜੀ, ਇਹ ਨਵਾਂ ਬੇਸ ਆਇਆ, ਠੀਕ ਹੈ ਜੀ।
ਹਾਂ ਹਾਂ। ਓਕੇ।
ਆਹ ਨਾਲ ਸਲਵਾਰ ਵੀ ਬਹੁਤ ਸੋਹਣੀ ਹੈ ਇਹਦੀ, ਦੁਪੱਟਾ ਵੀ ਪੂਰਾ ਵਧੀਆ ਬਣਿਆ, ਵੀ ਸ਼ੇਪ ਗਲਾ ਚੱਲਦਾ ਪਿਆ ਜੀ ਅੱਜ ਕੱਲ੍ਹ ਜਿਵੇਂ, ਬਾਜੂ ਪੂਰੇ ਭਾਰੇ ਆ ਗਈ ਜੀ।
ਜੀ ਜੀ। ਬਿਲਕੁਲ ਜੀ।
ਪਿਓਰ ਔਰਗੈਂਜ਼ਾ ਦਾ ਦੁਪੱਟਾ, ਦੁਪੱਟਾ ਵੀ ਪੂਰਾ ਵਧੀਆ, ਮਤਲਬ ਆਹ ਦੇਖੋ ਨਾ, ਸਰਦਾਰੀ ਜਿਹਾ ਦੁਪੱਟਾ ਹੈਗਾ, ਠੀਕ ਹੈ ਨਾ।
ਬਿਲਕੁਲ।
ਇਹ ਉੱਨੀ ਸੌ ਵੀਹ ਰੁਪਏ ਦਾ ਸੂਟ ਹੈ।
ਇਹ ਉੱਨੀ ਸੌ ਵੀਹ ਰੁਪਏ ਸੂਟ ਦੇ ਦੇਣਾ ਆਪਾਂ ਹੁਣ।
ਹਾਂਜੀ,
ਕਿਆ ਬਾਤ ਹੈ ਜੀ।
ਜਿਵੇਂ ਇਸ ਤਰ੍ਹਾਂ ਦੀਆਂ ਤੁਹਾਨੂੰ ਕਾਫੀ ਡਿਜ਼ਾਈਨਿੰਗ ਮਿਲ ਜੂਗੀ। ਜਿਵੇਂ ਪੀਸ ਤੁਹਾਨੂੰ ਖੋਲ ਦੇਣਾ, ਦੇਖੋ ਜਿਵੇਂ ਕਾਫੀ ਦੇਖੋ ਜੀ, ਇਹਨਾਂ ਦੇ ਵਿੱਚ ਨਾ ਡਿਜ਼ਾਈਨ ਸਾਨੂੰ ਕੋਲੋਂ ਡਿਜ਼ਾਈਨਰ ਪੀਸ ਹੈਗੇ, ਇਕੱਲੇ ਐਂ ਨਹੀਂ ਹੈਗੇ ਕਿ ਇਕੱਲੇ ਬਸ ਕੋਈ ਮੋਤੀ ਸਿੱਪੀਆਂ ਜਿਹੇ ਵਾਲੇ ਸੂਟ ਹੋਣ ਤਾਂ ਆਪਾਂ ਉਸ ਨੂੰ ਹੀ ਹੈਵੀ ਕਹਿਣਾ ਗਾ।
ਜੀ ਜੀ। ਇਹ ਸਾਰੇ ਡਿਜ਼ਾਈਨਰ ਆ ਗਏ ਨਾ ਭਾਜੀ? ਜੀ ਜੀ। ਹਾਂ ਹਾਂ ਹਾਂ। ਜੀ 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 ਜੀ।
ਆਹ ਦੇਖੋ ਹੁਣ ਜਿਵੇਂ ਆਹ ਦਬਕੇ ਦਾ ਕੰਮ ਹੈ, ਬੋਟਮ ਤੇ ਵਰਕ ਹੈ, ਨਵਾਂ ਜਿਹਾ ਕੱਪੜਾ ਲੱਗਿਆ ਹੈਗਾ।
ਬਿਲਕੁਲ ਜੀ। ਜੀ ਜੀ।
ਆਹ ਦੇਖੋ ਪਿਓਰ ਟਿਸ਼ੂ ਲੱਗੀ ਹੈ।
ਉਹ ਡਿਜ਼ਾਈਨ ਹੀ ਮਤਲਬ ਬਹੁਤ ਜ਼ਬਰਦਸਤ ਹੈ ਇਹਦਾ ਤਾਂ।
ਆਹ ਦੇਖੋ, ਮਤਲਬ ਸਾਰੇ ਸੂਟ ਤੁਹਾਨੂੰ ਮਿਲ ਜਾਣਗੇ ਤੇ ਰੇਂਜ ਬਾਜ਼ਾਰ ਨਾਲੋਂ ਬਹੁਤ ਘੱਟ ਮਿਲੂਗੀ।
ਜੀ ਜੀ। ਕਿਆ ਬਾਤ ਹੈ ਜੀ।
ਆਹ ਦੇਖੋ, ਆਹ ਇਹ ਨਾਲ ਆਊਗਾ ਜੀ ਇਹਦੇ ਬਾਜੂ ਤੇ ਪੂਰਾ ਹੈਵੀ, ਆਹ ਇੱਕ ਬਾਜੂ ਦਾ ਵੀ ਵਰਕ ਹੈਗਾ ਇਕੱਲਾ,
ਜੀ ਜੀ। ਹਾਂ, ਮਤਲਬ ਕੋਈ ਸਿੰਪਲ ਨਹੀਂ ਗਾ, ਬਾਜੂ ਵਰਕ ਵੀ ਨਾਲ ਆਣਗੇ।
ਪੂਰੀ ਹੈਵੀ ਬਾਜੂ ਹੈ। ਆਹ ਫੋਟੋਆਂ ਵਾਲੇ ਪੀਸ ਹੈ।
ਜੀ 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 ਜੀ।
ਜਿਵੇਂ ਬਾਜ਼ਾਰ ਦੇ ਵਿੱਚ ਵੀਰ ਜੀ ਇਹ ਛੇ ਛੇ ਸੱਤ ਸੱਤ ਹਜ਼ਾਰ ਦੇ ਸੂਟ ਵਿਕਦੇ, ਇਹ ਛੱਤੀ ਸੌ ਰੁਪਏ ਰੇਂਜ ਪਊ।
ਬਿਲਕੁਲ ਜੀ। ਤੇ ਵੀਰ ਜੀ, ਮਤਲਬ ਜਿੱਦਾਂ ਇਹ ਡਿਜ਼ਾਈਨਿੰਗ ਜਦੋਂ ਮਰਜ਼ੀ ਬੰਦਾ ਆ ਕੇ ਲਿਜਾ ਸਕਦਾ ਜੀ?
ਵੀਰ ਜੀ ਦੇਖੋ, ਜਿਹੜੇ ਆ ਮਹਿੰਗੇ ਸੂਟ ਹੈ, ਇਹ ਇੱਕ ਨਾਲ ਦੇਖੋ ਚਾਰ ਚਾਰ ਪੰਜ ਪੰਜ ਸੂਟ ਹੀ ਹੁੰਦੇ ਹੈਗੇ ਕਿ ਜਿਵੇਂ ਵਿਕ ਜਾਂਦੇ, ਇਹਦੀ ਥਾਂ 'ਤੇ ਕੋਈ ਨਵਾਂ ਆ ਜਾਂਦਾ।
ਹਾਂ ਹਾਂ। ਓਕੇ। ਹਾਂ ਹਾਂ।
ਵੀ ਐਂ ਨਹੀਂ ਹੈਗਾ ਕਿ ਦੇਖੋ ਕਿ ਜ਼ਰੂਰੀ ਕਿ ਆਪਾਂ ਨੂੰ ਇਹ ਅੱਜ ਦਿਖਾਤਾ, ਤੁਹਾਨੂੰ ਪਰਸੋਂ ਜਾਂ ਚੌਥੇ ਤੁਸੀਂ ਆਏ ਤਾਂ ਸੇਮ ਮਿਲੂਗਾ।
ਮਤਲਬ ਇਹਦੇ ਨਾਲ ਦੇ ਹੋਰ ਵੈਰਾਈਟੀ ਮਿਲ ਜੇਗੀ ਨਾ ਉਸ ਤੋਂ ਬਾਅਦ?
ਹਾਂਜੀ ਹਾਂਜੀ ਇਹਦੇ ਨਾਲ ਦੀ ਮਿਲਦੀ ਜੁਲਦੀ ਤੁਹਾਨੂੰ ਹੋਰ ਆਈਟਮ ਮਿਲ ਜੇਗੀ।
ਜੀ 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 ਸੋ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਆਪਣੀ ਜੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ, ਮੌੜ ਮੰਡੀ, ਸਿਮਰਨ ਟੈਕਸਟਾਈਲ, Bathinda ਏ ਵਾਲੇ ਸਰਦਾਰਾਂ ਦੀ ਦੁਕਾਨ ਹੈ ਜੀ।
ਜੀ ਜੀ।
ਮੋਬਾਈਲ ਨੰਬਰ ਹੈ ਜੀ nine zero five six seven three nine four zero one.